ਸਾਹਿਬ ਅੱਜ ਡੀਐਸਪੀ ਆਫਿਸ ਜਿਹੜਾ ਉਸ ਤੋਂ ਧਰਨਾ ਲਗਾਇਆ ਹੈ ਕੋਈ ਰਿਸਪੌਂਸ ਆਇਆ ਨਹੀਂ ਦੇਖੋ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਕਿ ਤੁਸੀਂ ਸਾਡੀ ਜਿਹੜੇ ਇੱਥੇ ਹਜ਼ਾਰਾਂ ਦੀ ਲੋਕ ਗਿਣਤੀ ਚ ਇਕੱਠੇ ਹੋਏ ਸੀ ਉਹਨਾਂ ਦੀ ਲੱਖਾਂ ਕਰੋੜਾਂ ਦੇ ਵਿੱਚ ਆਵਾਜ਼ ਪਹੁੰਚਾਉਣ ਲਈ ਆਏ ਹੋ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਔਰ ਪ੍ਰਸ਼ਾਸਨ ਦੇ ਹੁਣ ਥੋੜਾ ਜਿਹਾ ਕੰਮ ਖੁੱਲਿਆ ਹੈ ਸਰ ਮੈਨੂੰ ਹੁਣੇ ਫੋਨ ਆ ਰਿਹਾ ਸੀ ਵੀ ਤੁਸੀਂ ਜਿਹੜਾ ਆ ਕੇ ਗੱਲਬਾਤ ਕਰੋ ਕਿਉਂਕਿ ਸਵੇਰ ਦੇ ਡੀਐਸਪੀ ਸਾਹਿਬ ਲੱਗੇ ਹੋਏ ਸੀ ਪਰ ਸਾਡਾ ਡੀਐਸਪੀ ਸਾਹਿਬ ਦੇ ਵਿਰੁੱਧ ਐ ਧਰਨਾ ਸੀ ਹੁਣ ਐਸਐਸਪੀ ਸਾਹਿਬ ਦਾ ਫੋਨ ਆਇਆ ਹੈ ਕਿ ਮੈਂ ਆਪਣੀ ਟੀਮ ਭੇਜ ਰਿਹਾ ਤੇ ਮੈਂ ਉਹਨੂੰ ਕਿਹਾ ਜਦੋਂ ਤੁਹਾਡੀ ਕੋਈ ਟੀਮ ਆਜੂਗੀ ਆਪਣੇ ਐਸਐਚਓ ਸਾਹਿਬ ਨੂੰ ਕਿਉਂ ਸਾਨੂੰ ਦੱਸ ਦੇਣਗੇ ਜੇ ਅਸੀਂ ਸੰਤੁਸ਼ਟ ਹੋਵਾਂਗੇ ਕਿ ਸੀਨੀਅਰ ਅਫਸਰ ਆਏ ਆ ਤੇ ਸਾਡਾ ਜਿਹੜਾ ਟੀਮ ਕਮੇਟੀ ਬਣੀ ਆ ਜਿਹਦੇ ਵਿੱਚੋਂ ਕੁਝ ਦੋਨੇ ਚੋਂ ਕੁਝ ਮੰਜਕੀ ਚੋਂ ਕੁਝ ਬਿਲਗੇ ਤੋਂ ਕੁਝ ਨੂਰਮਲ ਤੋਂ ਸਾਥੀ ਪਾਏ ਆ ਕਿਉਂਕਿ ਸਾਰੀ ਜਿਹੜੀ ਲੜਾਈ ਆ ਨਾ ਸਾਥੀਆਂ ਦੀ ਅਸੀਂ ਲੜ ਰਹੇ ਆ ਉਹ ਅੰਦਰ ਜਾ ਕੇ ਗੱਲਬਾਤ ਕਰਨਗੇ ਜੇ ਉਹ ਸੰਤੁਸ਼ਟ ਹੋਣਗੇ ਤਾਂ ਮੈਂ ਫੇ ਕੋਈ ਗੱਲਬਾਤ ਕਰੂੰਗਾ ਜੇ ਉਹ ਸੰਤੁਸ਼ਟ ਨਹੀਂ ਹੋਣਗੇ ਤੇ ਜੋ ਸਾਡਾ ਪ੍ਰੋਗਰਾਮ ਹੈ ਅਸੀਂ 4 ਵਜੇ ਤੋਂ ਧਰਨਾ ਜਿਹੜਾ ਉਹ ਬੀਬੀ ਦੇ ਘਰ ਦੇ ਬਾਹਰ ਸ਼ਿਫਟ ਕਰਾਂਗੇ ਮੈਂ ਸਭ ਤੁਸੀਂ ਕਹਿ ਰਹੇ ਕਿ ਇਹ ਕਾਂਗਰਸ ਦੇ ਵਰਕਰ ਨੇ ਜਾਂ ਕੋਈ ਹੋਰ ਵੀ ਪਾਰਟੀਆਂ ਦੇ ਵਰਕਰ ਆ ਉਹਨਾਂ ਦੇ ਉੱਤੇ ਜਿਹੜੇ ਪਰਚੇ ਕੀਤੇ ਗਏ ਆ ਉਹ ਨਜਾਇਜ਼ ਨੇ ਦੇਖੋ ਮੈਂ ਤੁਹਾਨੂੰ ਇਹ ਕਹਿਣਾ ਕਿ ਅਸੀਂ ਸੱਤ ਪਰਚਿਆਂ ਦੀ ਪੜਤਾਲ ਕੀਤੀ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਇਹ ਧਰਨਾ ਲਾਇਆ ਸੀ ਤੁਸੀਂ ਸਮਝਦੇ ਹੋ ਕਿ ਉੱਗੀ ਦੇ ਵਿੱਚ ਤੁਸੀਂ ਵੀ ਸਾਮੀ ਦਿਓਗੇ ਜਵਾਰ ਤਰਲੋਚਨ ਸਿੰਘ ਸੰਘਾ ਰੋਜ ਦੇ ਤੁਹਾਡੇ ਮਿਲਣ ਵਾਲੇ ਸਾਥੀ ਹੈ ਜਿਹੜੇ ਜਿਨ੍ਹਾਂ ਦੇ ਆਪਣੇ ਕੋਲ ਸਟੋਰੇਜ ਹੈ ਮੈਰਿਜ ਪੈਲੇਸ ਹੈ ਜਿਨ੍ਹਾਂ ਦਾ ਲੱਖਾਂ ਕਰੋੜਾਂ ਦਾ ਵਪਾਰ ਹੈ ਉਹਨਾਂ ਤੇ ਚੋਰੀ ਦਾ ਪਰਚਾ ਚੇਨੀ ਚੋਰੀਆਂ ਔਰ 50-60 ਹਜ਼ਾਰ ਰੁਪਏ ਚੋਰੀ ਦਾ ਪਰਚਾ ਕਿਉਂਕਿ ਉਹ ਪੰਚਾਇਤ ਦੀ ਜਗਾ ਖਾਲੀ ਕਰਾ ਰਹੇ ਸੀ ਉਹ ਗਲਤ ਹੈ ਗੋਲਡੀ ਦੇ ਉੱਤੇ 307 ਦਾ ਪਰਚਾ ਉਹ ਗਲਤ ਹੈ ਸਾਡੇ ਜਿਹੜਾ ਟਰੈਕਟਰ ਦਾ ਐਕਸੀਡੈਂਟ ਹੋਇਆ ਉਹ ਤੇ 307 ਦਾ ਪਰਚਾ ਗਲਤ ਹੈ ਸੋ ਅਸੀਂ ਜਿਹੜੇ 5-7 ਪਰਚੇ ਸੀਗੇ ਇਨਾਂ ਦੀ ਪੂਰੀ ਪੜਤਾਲ ਕੀਤੀ ਪਰ ਜਦੋਂ ਦੇ ਸਵੇਰ ਦੇ ਇੱਥੇ ਬੈਠੇ ਆ ਮੇਰੇ ਕੋਲ 25 ਤੋਂ 30 ਕੰਪਲੇਂਟਾਂ ਹੋਰ ਆ ਗਈਆਂ ਜਿਹੜੇ ਗਲਤ ਪਰਚੇ ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਜਿਹੜੇ ਵੀ ਕਿਸੇ ਵਰਕਰ ਦੇ ਖਿਲਾਫ ਗਲਤ ਪਰਚਾ ਹੋਇਆ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਉਹ ਸਾਨੂੰ ਬਾਅਦ ਵਿੱਚ ਵੀ ਲਿਸਟ ਦੇ ਸਕਦੇ ਆ ਕਿਉਂਕਿ ਅਸੀਂ ਨਕਉਦਰ ਹਲਕੇ ਦੇ ਵਿੱਚ ਰਹਿਣਾ ਹੈ ਇੱਥੇ ਹੀ ਲੋਕਾਂ ਲਈ ਕੰਮ ਕਰਨਾ ਹੈ ਇਹ ਜਿਹੜੇ ਅਫਸਰ ਹੈ ਇਹ ਤਾਂ ਪਤਾ ਨਹੀਂ ਕਦੋਂ ਅੱਜ ਹੁਣ ਹੋ ਸਕਦਾ ਗੱਲ ਹੁੰਦੇ ਹੁੰਦੇ ਕਿਸੇ ਨਾ ਕਿਸੇ ਦੀ ਬਦਲੀ ਹੋ ਜਾਏ ਕਿਉਂਕਿ ਆਪਾਂ ਲੋਕ ਹੈ ਜਿਨੇ ਹਮੇਸ਼ਾ ਇੱਕ ਦੂਜੇ ਦੀ ਆਵਾਜ਼ ਉਠਾਉਣੀ ਹੈ ਤੁਹਾਡੇ ਮਾਧਿਅਮ ਨਾਲ ਅਸੀਂ ਅੱਗੇ ਵਧਣਾ ਹੈ ਔਰ ਤੁਹਾਡੇ ਕੋਲ ਅਸੀਂ ਹਮੇਸ਼ਾ ਕਿਉਂਕਿ ਮੀਡੀਆ ਜਿਹੜਾ ਹੈ ਇਹ ਦੇਸ਼ ਦਾ ਚੌਥਾ ਥੰਮ੍ਹ ਹੈ ਇਹਦੇ ਜਿਹੜੇ ਚਰਨਾਂ ਵਿੱਚ ਅਸੀਂ ਹਮੇਸ਼ਾ ਸੱਚ ਬੋਲਿਆ ਕਿਉਂਕਿ ਤੁਸੀਂ ਤਾਂ ਜਦੋਂ ਮਰਜੀ ਜਾ ਕੇ ਪੜਤਾਲ ਕਰ ਲੈਣੀ ਹੈ ਔਰ ਤੁਸੀਂ ਵੀ ਫੇ ਕਿਸੇ ਝੂਠੇ ਬੰਦੇ ਦਾ ਸਾਥ ਨਹੀਂ ਦਿਆ ਕਰਨਾ ਸੋ ਮੈਂ ਤਾਂ ਇਹ ਗੱਲ ਕਹਿਣਾ ਕਿ ਜਿਹੜੇ ਪਰਚੇ ਸਾਡੇ ਅੱਜ ਲਿਸਟ ਦੇ ਵਿੱਚ ਹੈਗੇ ਆ ਉਹਦੇ ਬਾਰੇ ਤਾਂ ਡਿਸਕਸ ਕਰਨਗੇ ਜਿਹੜੀਆਂ ਕੰਪਲੇਂਟਾਂ ਬੀਡੀਪੀਓ ਗਲਤ ਦੇ ਰਿਹਾ ਉਹਦੇ ਬਾਰੇ ਤਾਂ ਡਿਸਕਸ ਕਰਨਗੇ ਪਰ ਜੇ ਕਿਸੇ ਹੋਰ ਸਾਥੀ ਤੇ ਭਾਵੇਂ ਉਹ ਕਿਸੇ ਵੀ ਪਾਰਟੀ ਦਾ ਅਸੀਂ ਨਹੀਂ ਇਹਨਾਂ ਵਾਲੀ ਰਾਜਨੀਤੀ ਕਰਦੇ ਕਿ ਤੁਸੀਂ ਪਰਦਨਾ ਪਾਓ ਫਿਰ ਅਸੀਂ ਤੁਹਾਡੇ ਨਾਲ ਚੱਲਾਂਗੇ ਅਸੀਂ ਸਾਰੇ ਲੋਕਾਂ ਨਾਲ ਚੱਲ ਰਹੇ ਹਾਂ ਕਿਉਂਕਿ 2027 ਦਾ ਜਦੋਂ ਸਮਾਂ ਆਉਣਾ ਹੈ ਕਿਹਦੇ ਹਰੇਦੇ ਪਰਵਰਤਨ ਹੋਣਾ ਹੈ ਕਿਹਨੇ ਕਿੱਥੇ ਵੋਟ ਪਾਉਣੀ ਹੈ ਇਹ ਉਹ ਜਾਂ ਉਹਦਾ ਰੱਬ ਜਾਣਦਾ ਆਪਾਂ ਤਾਂ ਸਿਰਫ ਸੱਚਾਈ ਦੇ ਲਈ ਇੱਥੇ ਖੜੇ ਸਰ ਤੁਸੀਂ ਆਪ ਦੇਖਦੇ ਹੋ ਕਿ ਕਿਦਾਂ ਫਰੋਤੀਆਂ ਦੀਆਂ ਕੋਲਾਂ ਕਿਦਾਂ ਲੋਕਾਂ ਨੂੰ ਦਿਨ ਦਿਹਾੜੇ ਵੱਢਿਆ ਜਾ ਰਿਹਾ ਹੈ ਕਿਦਾਂ ਰੋਜ਼ ਚੋਰੀ ਦੀਆਂ ਗੱਲਾਂ ਹੋ ਰਹੀਆਂ ਕਿਦਾਂ ਰੋਜ਼ ਇੱਥੋਂ ਜਿਹੜੀਆਂ ਸਕੂਟਰ ਮੋਟਰਸਾਈਕਲ ਚੋਰੀ ਹੋ ਰਹਾ ਹੈ ਔਰ ਇੱਕ ਨਵਾਂ ਕੰਮ ਜਿਹੜਾ ਮੈਨੂੰ ਪਤਾ ਲੱਗਾ ਕਿ ਦੁਕਾਨਾਂ ਦੇ ਵਿੱਚੋਂ ਜਦੋਂ ਗੈਂਗਸਟਰ ਫੜੇ ਜਾਂਦੇ ਆ ਉਹਨਾਂ ਜੋ ਵੀ ਕੁਝ ਬੰਦੇ ਛੱਡ ਦਿੱਤੇ ਜਾਂਦੇ ਆ ਸੋ ਉਹਦੀ ਵੀ ਪੁਛ ਪੜਤਾਲ ਚੰਗੀ ਤਰ੍ਹਾਂ ਕਰਾਂਗੇ ਜੇ ਲੱਗਾ ਤੇ ਇਹ ਮੁੱਦਾ ਵੀ ਗਾਂ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਵਾਂਗੇ ਬਹੁਤ ਚੰਗੀ ਗੱਲ ਹੈ ਜੀ ਤੁਸੀਂ ਅ ਜਿਹੜਾ ਲਈ ਆਪ ਪੁਪਲੀਕ ਲਈ ਆਵਾਜ਼ ਉਠਾਈ ਹੈ ਅਗਰ ਟੀਮ ਵੱਲੋਂ ਇੱਥੇ ਕੋਈ ਫਰੈਸਰ ਨਹੀਂ ਹੁੰਦਾ ਤੇ ਫਿਰ ਐਮਐਲਏ ਸਾਹਿਬ ਜੀ ਕੋਲ ਜੀ ਮੁੱਕੇ ਰੰਦਾ ਵੀ ਤੁਸੀਂ ਅਸੀਂ ਜੇ ਸਾਨੂੰ ਇੱਥੇ 4 ਵਜੇ ਤੱਕ ਕੋਈ ਇਨਸਾਫ ਨਾ ਮਿਲਿਆ ਤੇ ਅਸੀਂ 4 ਵਜੇ ਧਰਨਾ ਉੱਤੇ ਸ਼ਿਫਟ ਕਰ ਦੇਣਾ ਜਿੱਥੇ ਅਸੀਂ ਰੋਜ਼ ਲੜੀਵਾਰ ਸਾਥੀਆਂ ਨੇ ਆਇਆ ਕਰਨਾ ਔਰ ਜਿਹੜਾ ਲੋਕਾਂ ਦੇ ਵਿੱਚ ਇਹਨਾਂ ਨੇ ਔਰੰਗਜ਼ੇਬੀ ਔਰ ਤਗਲਗੀ ਜਿਹੜਾ ਫਰਮਾਨ ਜਾਰੀ ਕਰ ਕਰਕੇ ਇਹਨਾਂ ਨੇ ਜਿਹੜਾ ਲੋਕਾਂ ਦੇ ਮਨਾਂ 'ਚ ਡਰ ਪੈਦਾ ਕੀਤਾ ਹੋਇਆ ਉਹ ਡਰ ਨੂੰ ਅਸੀਂ ਕੱਢ ਜਾਈਂ ਕੱਢਦੇ ਨਹੀਂ ਅਸੀਂ ਨਕਉਂਦਰ ਹਲਕੇ ਦੇ ਵਿੱਚ ਜਿਹੜਾ ਇਹ ਕੋਈ ਨਾ ਕੋਈ ਪ੍ਰੋਟੈਸਟ ਜਿਹੜਾ ਕਰਦੇ ਰਵਾਂਗੇ ਔਰ ਮੈਂ ਇਹ ਵੀ ਗੱਲ ਕਹਿੰਦਾ ਕੇ ਅੱਗੇ ਤਾਂ ਅਸੀਂ ਇਹ ਅਡੀਕਦੇ ਹੁੰਦੇ ਸੀਗੇ ਨਾ ਕਿ ਬਹੁਤ ਬੰਦਿਆਂ ਦੇ ਧੱਕਾ ਹੋ ਗਿਆ ਅੱਜ ਤੋਂ ਬਾਅਦ ਕਿਸੇ ਇੱਕ ਬੰਦੇ ਦੇ ਵੀ ਗਲਤ ਕਰਕੇ ਦੇਖਣ ਭਵੇਂ ਉਹ ਜੇ ਇਹਨਾਂ ਦੀ ਪਾਰਟੀ ਦਾ ਵੀ ਹੋਇਆ ਅਸੀਂ ਉਹਦੇ ਵੀ ਮਗਰ ਜਾਵਾਂਗੇ ਕਿਉਂਕਿ ਅਸੀਂ ਇਨਸਾਫ ਲਈ ਕਾਂਗਰਸ ਪਾਰਟੀ ਜਿਹਨੇ ਦੇਸ਼ ਨੂੰ ਆਜ਼ਾਦੀ ਦਵਾਈ ਦੇਸ਼ ਦੀ ਤਰੱਕੀ ਦੇ ਵਿੱਚ ਹਮੇਸ਼ਾ ਯੋਗਦਾਨ ਪਾਇਆ ਜਿਹੜੀ ਸੈਕੂਲਰ ਪਾਰਟੀ ਹੈ ਜਿਹੜੀ ਹਰ ਧਰਮ ਨਾਲ ਹਰ ਜਾਤੀ ਨਾਲ ਹਰ ਵਰਗ ਨਾਲ ਖੜੀ ਹੈ ਉਹ ਅਸੀਂ ਹਮੇਸ਼ਾ ਜਾ ਜਾ ਕੇ ਉਹ ਭਵੇਂ ਕਿਉਂਕਿ ਇਹਨਾਂ ਦੀ ਪਾਰਟੀ ਦਾ ਕੋਈ ਵਰਕਰ ਤਾਂ ਸਿਗਾ ਨਹੀਂ ਵੋਲੰਟੀਅਰ ਸਿਗੇ ਇਹ ਜਿਹੜੇ ਵਲੰਟੀਅਰ ਸੀਗੇ ਇਹ ਕਿਹਦੇ ਵਲੰਟੀਅਰ ਸੀਗੇ ਇਹ ਅੰਨਾ ਹਜ਼ਾਰੇ ਦੇ ਵਲੰਟੀਅਰ ਸੀਗੇ ਉਹਨੂੰ ਲੱਤ ਮਾਰ ਕੇ ਆਪ ਮੋੜੇ ਆ ਗਏ ਇੱਥੇ ਵਲੰਟੀਅਰ ਕਿਸੇ ਨੂੰ ਟਿਕਟ ਨਹੀਂ ਮਿਲੀ ਕੌਣ ਲੜਿਆ ਇਲੈਕਸ਼ਨ ਖਾਲੀ ਦਲ ਚੋ ਆ ਕੇ ਸੋ ਲੋਕ ਜਿਹੜੇ ਵਲੰਟੀਅਰ ਸੀਗੇ ਉਹ ਵੀ ਸਾਰੇ ਸਾਡੇ ਨਾਲ ਆ ਚੁੱਕੇ ਆ ਬਹੁਤ ਸਾਰੇ ਸਾਥੀ ਸਾਡੇ ਪੰਮਾ ਚਾਲ ਜੀ ਜਿਹੜੇ ਸਭ ਤੋਂ ਪੁਰਾਣੇ ਵਲੰਟੀਅਰ ਸੀਗੇ ਉਹ ਵੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਆ ਸਾਡੇ ਆ ਭਰਾ ਇੱਥੇ ਖੜੇ ਆ ਪੰਮਾ ਚਾਲ ਜੀ ਇਹਨਾਂ ਤੋਂ ਪੁਰਾਣਾ ਵਲੰਟੀਅਰ ਨਾ ਤਾਂ ਕੋਈ ਇਸ ਪਾਰਟੀ 'ਚ ਸੀਗਾ ਤੇ ਨਾ ਮੈਨੂੰ ਲੱਗਦਾ ਜਿੰਨਾ ਕੰਮ ਇਹਨਾਂ ਨੇ ਕੀਤਾ ਇਹਨਾਂ ਨੇ ਆਪਣੀ ਨੇਕ ਖੂਨ ਪਸੀਨੇ ਦੀ ਕਮਾਈ ਚੋਂ ਕਰੋੜਾਂ ਰੁਪਈਆ ਇਸ ਪਾਰਟੀ ਤੇ ਜਾਇਆ ਕਰਤਾ ਜਦੋਂ ਕਦੀ ਇਹਨਾਂ ਦੇ ਕੋਲ ਜਾ ਕੇ ਬੈੰਨੇ ਆ ਤੇ ਸਾਨੂੰ ਕਈ ਵਾਰੀ ਇਹਨਾਂ ਦੇ ਅੱਖਾਂ ਦੇ ਹੰਝੂ ਜਿਹੜੇ ਉਹ ਦੇਖੇ ਨਹੀਂ ਜਾਂਦੇ ਕਿਉਂਕਿ ਇਹਨਾਂ ਨਾਲ ਕੋਈ ਹੋਰ ਵਾਦੇ ਹੋਏ ਸੀ ਦਿੱਲੀ ਦੇ ਵਿੱਚੋਂ ਸਰਕਾਰ ਚਲਾਉਣ ਦੇ ਕੁਝ ਹੋਰ ਵਾਦੇ ਹੋਏ ਸੀ ਪਰ ਇੱਥੇ ਆ ਕੇ ਜੋ ਸੀਗਾ ਉਹ ਹਾਥੀ ਦੇ ਦੰਦ ਖਾਣਦੇ ਹੋਰ ਤੇ ਦਿਖਾਉਣ ਦੇ ਹੋਰ ਤੁਸੀਂ ਗੱਲ ਕਰੋ ਚੜ੍ਹਦੀ ਕਲਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਤਾਂ ਪੰਜਾਬ ਹਮੇਸ਼ਾ ਰਿਹਾ ਕਦੀ ਚੜ੍ਹਦੀ ਕਲਾ ਦੀ ਗੱਲ ਕਰਕੇ ਵੀ ਕੋਈ ਕੌਲਾ ਲੈ ਕੇ ਮੰਗਣ ਜਾਂਦਾ ਤੁਸੀਂ ਉਹ ਪੰਜਾਬੀਆਂ ਨੂੰ ਕਹੋ ਵੀ ਸਾਡੇ ਹੱਥ ਖੜੇ ਐ ਸਾਡੇ ਤੋਂ ਕੁਝ ਨਹੀਂ ਹੁੰਦਾ ਜੇ ਪੰਜਾਬੀ ਬੰਨ ਬੰਦੇ ਰਹੇ ਐ ਪੰਜਾਬੀ ਅੱਜ ਲੋਕਾਂ ਦੀ ਰੇਤਾ ਚੱਕ ਰਹੇ ਐ ਜੇ ਪੰਜਾਬੀ ਮਾਲ ਡੰਗਰ ਦੇ ਵਿੱਚ ਸਹਾਇਤਾ ਕਰ ਰਹੇ ਐ ਜੇ ਰਾਸ਼ਨ ਪਾਣੀ ਪੰਜਾਬੀ ਵੰਡ ਰਹੇ ਐ ਤੁਸੀਂ ਫੇਰ ਚੜ੍ਹਦੀ ਕਲਾ ਦੀ ਗੱਲ ਨਾ ਕਰੋ ਤੁਸੀਂ ਤਾਂ ਬਹੁਤ ਜਿਹੜੀ ਘਠੀਆ ਇਹ ਗੱਲ ਕੀਤੀ ਐ ਜਿਹਦੇ ਤੇ ਅਸੀਂ ਬਹੁਤ ਜ਼ਿਆਦਾ ਇਹਨਾਂ ਦੇ ਖਲਾਫ ਮੈਂ ਗੱਲ ਕਰਦਿਆਂ ਜੀ ਰਾਮਕਾਂਜੀ ਇਹ ਤੁਸੀਂ ਕਾਂਗਰਸ ਪਾਰਟੀ ਨੂੰ ਜਿਹੜੇ ਜੁਆਇਨ ਕੀਤਾ ਆ ਕਿਹੜੀਆਂ ਪ੍ਰੋਬਲਮਸ ਆਈਆਂ ਆ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਵੀ ਤੁਹਾਨੂੰ ਪਾਰਟੀ ਚੇਂਜ ਕਰਨੀ ਪਈ ਸਭ ਤੋਂ ਪਹਿਲਾਂ ਸਾਰੇ মিডিਆ ਵਾਲਿਆਂ ਦਾ ਮੈਂ ਪੰਮਾ ਚਾਲ ਧੰਨਵਾਦ ਕਰਦਾ ਆ ਕਿ ਮੈਂ ਸਨ 12 13 ਤੋਂ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਸੀਗਾ ਔਰ ਉਹਨਾਂ ਟਾਈਮਾਂ ਦੇ ਵਿੱਚ ਕੋਈ ਵੀ ਸਾਡੇ ਮਗਰ ਨਹੀਂ ਸੀ ਬੈਠਦਾ ਹੁੰਦਾ ਕਿ ਕਿਨਾਰਾ ਲਾਉਂਦੇ ਹੁੰਦੇ ਸੀਗੇ ਕਿ ਨਿਕਲੇ ਬਾਹਰ ਮਕਾਨੋਂ ਸੇ ਜੰਗ ਲੜੋ ਬੇਈਮਾਨੋਂ ਤੇ ਅਸੀਂ ਸੋਚਿਆ ਵੀ ਇਹ ਬਹੁਤ ਸੱਚੀ-ਸੁੱੱਚੀ ਪਾਰਟੀ ਹੈਗੀ ਆ ਤੇ ਅਸੀਂ ਉਦੋਂ ਲੋਕਾਂ ਨੇ ਜੁੱਤੀਆਂ ਖਾ ਕੇ ਚਿੱਤਰ ਖਾ ਕੇ ਡਾਂਗਾ ਖਾ ਕੇ ਨਾਰੇ ਲਾ ਲਾ ਕੇ ਕੋਲੋਂ ਗੱਡੀਆਂ ਤੋੜੀਆਂ ਅੱਧੀਆਂ ਰਾਤਾਂ ਨੂੰ ਸੱਪਾਂ ਦੀਆਂ ਸਿਰੀਆਂ ਤੇ ਮੰਨ ਕੇ ਅਸੀਂ ਕਸਮੀਆਂ ਗੱਲਾਂ ਮੇਰੇ ਦੋਤੀ ਆਇਆ ਔਰ ਮੈਂ ਜੋ ਕੁਝ ਬੋਲਦਾ ਸੱਚ ਬੋਲੂਗਾ ਅੱਧੀਆਂ ਰਾਤਾਂ ਨੂੰ ਇੰਨੀ ਮਿਹਨਤ ਕੀਤੀ ਕੋਲੋਂ ਪੈਸਾ ਖਰਚਿਆ ਕੋਲੋਂ ਅਸੀਂ ਗੱਡੀਆਂ ਫੂਕੀਆਂ ਖਾਣਾ ਪੀਣਾ ਜੋ ਵੀ ਕਰਨਾ ਸੀ ਅਸੀਂ ਮੈਂ ਆਪਣੇ ਕੋਲੋਂ ਕਰਦਾ ਰਿਆ ਪਰ 22 ਜਿੱਤੀ 22 ਤੋਂ ਬਾਅਦ ਰੈਂਕੂ ਜੀ ਨੂੰ ਜਿਤਾਇਆ ਪਰ ਇਹਨਾਂ ਨੇ ਲੱਖ ਲਾਂਤ ਕਰਕੇ ਇੱਕ ਵੀ ਟੱਗੇ ਦਾ ਕੰਮ ਸਾਡੇ ਲਈ ਨਹੀਂ ਕੀਤਾ ਔਰ ਮੈਂ ਮੇਰਾ ਕਿਤੇ ਵੀ ਮੈਨੂੰ ਖੜੇ ਕਰਕੇ ਦਿਖਾ ਲੀਏ ਜੇ ਇੱਕ ਗੱਲ ਵੀ ਝੂਠ ਹੋਵੇ ਔਰ ਇਹ ਬੇਈਮਾਨ ਸਰਕਾਰ ਨਿਕਲੀ ਪਰ ਸਾਨੂੰ ਹੁਣ ਪਤਾ ਲੱਗਾ ਅਸੀਂ ਤਾਂ ਕਹਿੰਦੇ ਸੀਗੇ ਵੀ ਕੋਈ ਨਾ ਕੋਈ ਸੁਧਾਰ ਹੋ ਜਾਊਗਾ ਸਾਨੂੰ ਇਹ ਪਤਾ ਨਹੀਂ ਕਿ ਇਹਨਾਂ ਨੇ ਆਪਣਾ ਸੁਧਾਰ ਕਰਕੇ ਚਾਜੇ ਚੜ ਜਾਣਾ ਸਾਡੇ ਪੱਲੇ ਤੁੱਲੂ ਵੀ ਨਹੀਂ ਰਹਿਣਾ ਪਰ ਫਿਰ ਵੀ ਲੋਕਾਂ ਦੇ ਵਿੱਚ ਵਿਚਰਾਂਗੇ ਸਾਰਿਆਂ ਨੂੰ ਮੇਰੇ ਬਾਰੇ ਪਤਾ ਲੱਗੂਗਾ ਕਿ ਮੇਰੇ ਨਾਲ ਆਹ ਕੁਝ ਹੋਇਆ ਪ੍ਰਭੂ ਬਚ ਜਾਓ ਇਹ ਪਾਰਟੀ ਧੱਕਾ ਦੀ ਪਾਰਟੀ ਆਮ ਆਦਮੀ ਪਾਰਟੀ ਸਾਨੂੰ ਇਹ ਅਸੀਂ ਭਗਵਾਨ ਜੀ ਸਾਹਿਬ ਜੀ ਗੱਲਾਂ ਚਾਗੇ ਜੇ ਵੀ ਐਸੇ ਕਰ ਦਾਂਗੇ ਉਸੇ ਕਰ ਦਾਂਗੇ ਪਰ ਚੰਨੀ ਸਾਹਿਬ ਔਰ ਦਈਆ ਸਾਹਿਬ ਇੱਕ ਗੱਲ ਦਾ ਆਦਨੇ ਜੇ ਅਸੀਂ ਨਕਲੀ ਪੰਡ ਪੰਡ ਲਿਆ ਸਕਦੇ ਆ ਤੇ ਤੁਹਾਡੀ ਸਰਕਾਰ ਸ਼ਰੇਆਮ ਚੋਰਾ ਦੇ ਨਾਲ ਲਿਆਵਾਂਗੇ ਇਹਨੇ ਲਫਜ਼ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ